ਰਿਧੀ, ਕਿਸ ਤਰ੍ਹਾਂ ਪਾਣੀ ਪੀਨੀ ਪਈ ਬੇਟਾ?
ਏਦਾਂ।
ਬੇਟਾ, ਇਸ ਤਰ੍ਹਾਂ ਪਾਣੀ ਪੀਵੀ? ਇੱਕ ਤਾਂ ਫਰਿੱਜ ਖੁੱਲ੍ਹਾ ਛੱਡਿਆ ਹੋਇਆ ਵਾ, ਉੱਤੋਂ ਤੂੰ ਪਾਣੀ ਕਿੰਨਾ ਗਲਤ ਪੀਣ ਡਈ ਹੈ। ਉੱਥੋਂ ਸੋਹਣੀ ਤਰ੍ਹਾਂ ਗਲਾਸ ਲੈ ਤੇ ਬੈਠ ਕੇ ਪਾਣੀ ਪੀ ਹਾਂ।
ਤੇ ਫਰਿੱਜ ਖੋਲ੍ਹ ਕੇ ਪਾਣੀ ਪੀਂਦਾ ਕੋਈ? ਕਿੱਦਾਂ ਪੀਂਦਾ? ਬੰਦ ਕਰਕੇ ਵੀ ਪੀਂਦਾ?
ਤੈਨੂੰ ਮੈਂ ਜਿਹੜੀ ਗੱਲ ਕਵਾਂ ਨਾ, ਤੂੰ ਹਮੇਸ਼ਾ ਪੁੱਠੀ ਲੈ ਜਾਂਦੀ ਹੈ। ਤੇ ਸੋਹਣੀ ਤਰ੍ਹਾਂ ਮੈਂ ਤੈਨੂੰ ਇਹੀ ਕਹਿਣਾ, ਬੇਟਾ, ਉੱਥੋਂ ਪਾਣੀ ਕੱਢ ਤੇ ਆਰਾਮ ਨਾਲ ਬੈਠ ਕੇ ਪਾਣੀ ਪੀ ਲੈ। ਜੇ ਤੂੰ ਇਸ ਤਰ੍ਹਾਂ ਪੀਂਦੀ ਪਈ ਹੈ ਤੇ ਬੱਚਿਆਂ ਨੂੰ ਕੀ ਸੰਸਕਾਰ ਦੇਵੇਂਗੀ? ਬੱਚੇ ਵੀ ਕੱਲ੍ਹ ਨੂੰ ਉਸ ਤਰ੍ਹਾਂ ਹੀ ਪੀਣਗੇ। ਕੋਈ ਹਾਲ ਨਹੀਂ ਇਸ ਕੁੜੀ ਦਾ। ਜੇ ਚੰਗੀ ਗੱਲ ਵੀ ਕਹਿੰਨੀ ਆ, ਤੈਨੂੰ ਪੁੱਠੀ ਲੱਗਦੀ ਹੈ। ਰੱਬ ਹੀ ਸਮਝਾਵੇ ਇਹਨੂੰ। ਤੇ ਮੈਂ ਤੇ ਆਪਣੀ ਧੀਆਂ ਵਾਂਗਣ ਸਮਝਾਈ ਜਾਂਦੀ ਪਈ, ਪਰ ਇਹ ਨਹੀਂ ਸਮਝਦੀ ਪਈ। ਜੇ ਰੋਟੀ ਬਣਾਉਂਦੀ ਹੈ ਤੇ ਉੱਥੇ ਹੀ ਆਟਾ ਖਲੇਰ ਛੱਡਦੀ। ਕਿੰਨੀ ਵਾਰ ਕਿਹਾ, ਪੁੱਤ, ਜਦੋਂ ਰੋਟੀ ਬਣਾ ਲੇ ਨਾ, ਤੇ ਜਿਹੜਾ ਆਟਾ ਹੋਵੇ ਨਾ, ਨਾਲ ਹੀ ਸਾਫ਼ ਕਰ ਦਿਆ ਕਰ। ਸਮਝਦੀ ਹੀ ਨਹੀਂ। ਕੀ ਕਰਾਂ ਮੈਂ?
ਬੁੜੀ ਜਿਹੀ ਦਾ ਦਿਮਾਗ ਖਰਾਬ ਹੋ ਗਿਆ, ਬੋਲੀ ਜਾਂਦੀ, ਬੋਲੀ ਜਾਂਦੀ ਹੈ। ਹੱਦ ਹੀ ਮੁਕਾਈ ਇਹਨੇ ਤੇ।
ਰਸੋਈ ਦਾ ਕੰਮ ਤੇ ਨਿਬੜ ਗਿਆ। ਹਾਏ ਹਾਏ, ਕੇਲੇ ਦੇਖ ਉਸ ਤਰ੍ਹਾਂ ਹੀ ਪਏ ਹੋਏ। ਕਿੱਡੇ ਮਹਿੰਗੀ ਚੀਜ਼ ਆਂਦੀ ਹੈ, ਇਹਨੂੰ ਕੁਛ ਨਹੀਂ ਪਤਾ ਲੱਗਦਾ ਮੈਂ ਸਾਂਭ ਕੇ ਰੱਖਾਂ। ਰਿਧੀ, ਏ ਰਿਧੀ।
ਹਾਂਜੀ।
ਇੱਧਰ ਆ ਜਰਾ, ਗੱਲ ਸੁਣ।
ਹਾਂਜੀ, ਦੱਸੋ, ਕੰਮ ਕਰਦੀ ਪਈ ਸੀ ਅੰਦਰ।
ਨਹੀਂ, ਮੇਰੀ ਗੱਲ ਮੇਰੀ ਗੱਲ ਸੁਣ ਪੁੱਤਰ।
ਆਵਾਜ਼ ਮਾਰ ਲਈ। ਹਾਂਜੀ।
ਕੱਲ੍ਹ ਦੇ ਕੇਲੇ ਆਏ ਹੋਏ ਆ।
ਫੇਰ?
ਉਸੇ ਤਰ੍ਹਾਂ ਹੀ ਪਏ ਹੋਏ ਆ। ਇਹਦੇ ਤੇ ਕੋਈ ਚੀਜ਼ ਦੇ ਦੇ, ਕਿੰਨਾ ਮੱਛਰ ਬਹਿਣ ਡਿਆ ਵਾ। ਸੁੱਟਣੇ ਆ ਫਿਰ ਤੁਸੀਂ ਬਾਅਦ ਦੇ ਵਿੱਚੋਂ।
ਇਹ ਮੈਨੂੰ ਬੇਵਕੂਫ ਸਮਝਿਆ? ਸਮਝਿਆ ਮੈਨੂੰ ਬੇਵਕੂਫ? ਮੈਨੂੰ ਨਹੀਂ ਪਤਾ ਕੇਲੇ ਕੱਲ੍ਹ ਦੇ ਆਏ ਆ? ਜੇ ਤੁਸੀਂ ਮੈਨੂੰ ਆਵਾਜ਼ ਮਾਰ ਕੇ ਕਹਿੰਦੇ ਪਏ ਇਹਦੇ ਤੇ ਕੱਪੜਾ ਦੇ ਦੇ, ਤੇ ਤੁਸੀਂ ਆਪ ਕੱਪੜਾ ਚੁੱਕੋ ਤੇ ਦੇ ਦਿਓ।
ਬੇਟਾ, ਮੈਂ ਤੇ ਕੱਪੜਾ ਦੇ ਹੀ ਦੇਵਾਂਗੀ, ਪਰ ਮੈਂ ਤੈਨੂੰ ਐਸ ਕਰਕੇ ਕਹਿਣ ਡਈ ਆ, ਥੋੜ੍ਹੀ ਮੱਤ ਲੈ ਪੁੱਤਰ, ਤੂੰ ਹਰ ਗੱਲ
ਤੁਹਾਡਾ ਕੀ ਮਤਲਬ ਹੈ? ਮੈਨੂੰ ਮੱਤ ਨਹੀਂ? ਮੈਂ ਸਮਝਦਾਰ ਨਹੀਂ ਹੈਗੀ?
ਜੇ ਤੂੰ ਸਮਝਦਾਰ ਹੁੰਦੀ
ਮੈਂ ਪੜ੍ਹੀ ਲਿਖੀ ਹਾਂ, ਸਮਝਦਾਰ ਹਾਂ। ਹੈਂ?
ਪੜ੍ਹੀ ਲਿਖੀ ਤੂੰ ਪਤਾ
ਕਮਾਲ ਦੀ ਗੱਲ ਕਰਤੀ, ਇਹਨੂੰ ਪਤਾ ਨਹੀਂ, ਕੇਲਿਆਂ ਤੇ ਕੱਪੜਾ ਦੇ ਦੇ, ਉੱਥੋਂ ਕੱਪੜਾ ਚੁੱਕੋ ਤੇ ਦੇ ਦਿਓ।
ਉਹ ਤੇ ਮੈਂ ਦੇ ਹੀ ਦੇਵਾਂਗੀ, ਜੇ ਤੂੰ ਕਹਿੰਦੀ ਨਾ ਪੜ੍ਹੀ ਲਿਖੀ। ਇਹ ਪਰਸੋਂ ਜਿਹੜੇ ਆਏ ਸੀ ਨਾ ਕੇਲੇ, ਤੇ ਤੂੰ ਚੁੱਕ ਕੇ ਫਰਿੱਜ 'ਚ ਰੱਖ ਦਿੱਤੇ ਸੀ, ਤੇ ਫਰਿੱਜ 'ਚ ਕੌਣ ਕੇਲੇ ਰੱਖਦਾ ਈ? ਤੈਨੂੰ ਮੈਂ ਚੰਗੀ ਮੱਤ ਦਿੰਨੀ ਆ ਤੇ ਤੂੰ ਪੁੱਠੀ ਲੈ ਕੇ ਜਾਂਦੀ ਆ। ਸਮਝ ਬਣ ਸਮਝਦਾਰ।
ਕੀ ਮਤਲਬ ਹੈ ਤੁਹਾਡਾ? ਮੈਨੂੰ ਸਮਝ ਨਹੀਂ ਹੈਗੀ? ਮੈਂ ਬੇਵਕੂਫ ਹਾਂ? ਇਹ ਕੀ ਮਤਲਬ ਸੀ ਤੁਹਾਡਾ ਕਹਿਣ ਦਾ?
ਕੇਲੇ ਫਰਿੱਜ 'ਚ ਰੱਖ ਤੇ, ਫਰਿੱਜ 'ਚ ਤਾਂ ਰੱਖੇ ਸੀ, ਮੱਛਰ ਪੈ ਜਾਣਾ ਸੀ। ਉਹ ਮੱਛਰਾਂ ਤੋਂ ਬਚਾਏ ਜੇ। ਕੀ ਮਤਲਬ ਮੈਨੂੰ ਮੱਤ ਹੈ ਨਹੀਂ? ਸਾਰੀ ਮੱਤ ਤੁਹਾਨੂੰ ਤੇ ਤੁਹਾਡੀ ਧੀ ਨੂੰ ਹੈਗੀ ਐ, ਬਸ ਮੈਨੂੰ ਨਹੀਂ ਹੈਗੀ। ਜਿਉਂ ਸਵੇਰੇ ਉੱਠਦੇ ਹੀ ਐ, ਆਹ ਕੰਮ ਕਰ ਲੈ, ਉਹ ਕੰਮ ਕਰ ਲੈ। ਜੇ ਕਰ ਵੀ ਦੇਣਾ, ਕਦੀ ਕੋਈ ਨੁਕਸ ਕੱਢ ਦੇਣਾ ਈ, ਕਦੀ ਕੋਈ ਨੁਕਸ ਕੱਢ ਦੇਣਾ ਈ। ਉਹ ਮੈਂ ਤਾਂ ਤੰਗ ਹੀ ਆ ਗਈ ਭਰਾ ਤੁਹਾਡੇ ਕੋਲ।
ਦੇਖ ਪੁੱਤਰ, ਮੈਂ ਤੈਨੂੰ ਕਿਹਾ ਕੀ ਹੈ ਤੇ ਤੂੰ ਇੰਨਾ ਗੁੱਸਾ ਕਰਦੀ ਪਈ ਹੈ?
ਹਾਏ ਹਾਏ, ਕਿਹਾ ਕੀ ਹੈ? ਕਹੀ ਵੀ ਜਾਣਾ, ਰੋਜ਼ ਉੱਠ ਕੇ ਸਵੇਰੇ ਭਾਸ਼ਣ ਵੀ ਦੇਈ ਜਾਣਾ, ਹਾਲੇ ਕਹਿੰਦੇ ਕਿਹਾ ਕੀ ਹੈ? ਉਹ ਰਹਿ ਕੀ ਗਿਆ ਕਹਿਣ ਵਾਲਾ?
ਚੱਲ ਠੀਕ ਹੈ, ਜੇ ਤੂੰ ਮੈਨੂੰ ਗੱਲ ਦਾ ਗੁੱਸਾ ਲੱਗਦਾ ਨਾ ਤੈਨੂੰ ਮੇਰੀ ਗੱਲ ਦਾ, ਤੇ ਅੱਜ ਤੋਂ ਬਾਅਦ ਤੈਨੂੰ ਮੈਂ ਕੁਛ ਨਹੀਂ ਕਵਾਂਗੀ। ਜੋ ਤੇਰਾ ਦਿਲ ਕਰਦਾ।
ਉਹ ਇਹ ਤੇ ਤੁਹਾਡਾ ਰੋਜ਼ ਦਾ ਡਾਇਲੌਗ ਹੈ, ਮੈਂ ਤੈਨੂੰ ਕੁਝ ਨਹੀਂ ਕਹਾਂਗੀ, ਫਿਰ ਰੋਜ਼ ਉਹੀ ਕੈਸਟ ਚੱਲਦੀ ਹੈ। ਕਹੀ ਵੀ ਜਾਣਾ ਤੇ ਕਰੀ ਵੀ ਜਾਣਾ, ਉਹ ਹਾਲ ਹੈ ਤੁਹਾਡਾ। ਉਹ ਮੈਂ ਤੇਰੇ ਅੱਗੇ ਜੋੜੇ ਹੱਥ, ਭੈਣ ਚੁੱਪ ਰਿਹਾ ਕਰ, ਚੁੱਪ ਰਿਹਾ ਕਰ, ਛੱਡ ਮੇਰਾ ਖਹਿੜਾ ਬੁੜੀਏ।
ਕਿਸ ਤਰ੍ਹਾਂ ਸਮਝਾਵਾਂ ਇਹ ਕੁੜੀ ਨੂੰ?
ਕਿੱਥੇ ਚਲ ਗਈ? ਮੈਨੂੰ ਸਲਾਹਾਂ ਮੱਤਾਂ ਦਿੰਦੀ, ਕੇਲਿਆਂ ਤੇ ਫਿਰ ਕੱਪੜਾ ਨਹੀਂ ਦੇ ਕੇ ਗਈ। ਹੈਂ? ਸਵੇਰੇ ਸਵੇਰੇ ਮੇਰਾ ਮੂਡ ਖਰਾਬ ਕਰਕੇ ਰੱਖ ਛੱਡਿਆ ਇਸ ਜਨਾਨੀ ਨੇ। ਬੇੜਾ ਗਰਕ ਹੋ ਜੇ ਕਿਤੇ। ਕਰਦੀ ਆਪਣੀ ਮੰਮੀ ਨੂੰ ਫੋਨ, ਪਹਿਲੇ ਤੇ ਉਹਨੂੰ ਦੱਸਦੀ ਆ। ਹੈਂ, ਜਲਦੀ ਆਓ। ਹਾਂ, ਚੁੱਕ ਲਵੇ ਮੰਮੀ ਵੀ। ਆਏ ਹਾਏ, ਇੱਕ ਤਾਂ ਫੋਨ ਨਹੀਂ ਚੁੱਕਦੀ ਪਈ, ਪਤਾ ਨਹੀਂ ਮਾਤਾ ਮੇਰੀ ਕਿੱਥੇ ਰਹਿ ਗਈ ਹੈ। ਕਿੰਨੇ ਵਾਰੀ ਫੋਨ ਕਰਾਂ?
ਹੈਲੋ, ਹਾਂ ਰਿਧੀ ਪੁੱਤ।
ਹੈਲੋ।
ਹੈਲੋ, ਹਾਂਜੀ।
ਕੀ ਹਾਲ ਜੇ?
ਠੀਕ ਹੈ, ਤੂੰ ਸੁਣਾ।
ਸ਼ੁਕਰ ਹੈ ਰੱਬ ਦਾ ਫੋਨ ਚੁੱਕ ਲਿਆ। ਕਿੱਥੇ, ਕਿਹੜੀ ਨੁੱਕਰ 'ਚ ਵਾੜਿਆ ਦਾ ਸੀ ਫੋਨ ਜਿਹੜਾ ਚੁੱਕਿਆ ਹੀ ਨਹੀਂ?
ਉਹ ਫੋਨ ਮੇਰੇ ਪਰਸ ਵਿੱਚ ਪਿਆ ਸੀ, ਮੈਂ ਜਰਾ ਆਪਣੀ ਸਹੇਲੀ ਨਾਲ ਆਈ ਸੀ ਇੱਥੇ ਰੋਡ ਤੇ ਬਾਜ਼ਾਰ।
ਹਾਏ ਰੱਬਾ।
ਜਰਾ ਪਤਾ ਲੈਣ।
ਸਵੇਰੇ ਸਵੇਰੇ ਨਿਕਲ ਗਏ ਹੋ ਘਰੋਂ?
ਲੈ, ਉਹ ਮੈਨੂੰ ਕਹਿੰਦੀ ਵੀ ਚੱਲ ਉਹ ਫਲਾਨਾ ਕੋਈ ਬਿਮਾਰ ਆ ਉਹਨਾਂ ਦਾ ਰਿਸ਼ਤੇਦਾਰ, ਮੇਰੇ ਨਾਲ ਚੱਲ। ਤੇ ਤੈਨੂੰ ਪਤਾ ਗੁਆਂਢ ਮੱਥਾ ਜਾਣਾ ਤੇ ਪੈਂਦਾ ਹੀ ਹੈ ਨਾ।
ਚੁੱਪ ਕਰ, ਲੱਲਾ ਲੱਲਾ ਲਾਈ ਹੋਈ ਓ। ਪਹਿਲੇ ਮੇਰੀ ਗੱਲ ਸੁਣੋ, ਉਹ ਮੈਨੂੰ ਬੁੱਢੀ ਨੇ ਬੜਾ ਤੰਗ ਕੀਤਾ ਦਾ ਜੇ।
ਨੀ ਕਿਹੜੀ ਬੁੱਢੀ ਨੇ?
ਹਾਏ ਰੱਬਾ, ਇੱਕੋ ਤੇ ਬੁੱਢੀ ਮੇਰੇ ਘਰ, ਮੇਰੀ ਸੱਸ, ਉਹਨੇ ਮੈਨੂੰ ਬੜਾ ਦੁਖੀ ਕੀਤਾ ਦਾ ਏ।
ਹਾਏ ਹਾਏ, ਕੀ ਕਹਿ ਤਾ ਈ ਉਹਨੇ ਤੈਨੂੰ?
ਕੀ ਕਹਿ ਤਾ? ਹਾਏ, ਜਿਹੜਾ ਕੰਮ ਕਰਦੀ ਆ, ਨਾਲੇ ਰੋਕ ਟੋਕ ਕਰਨ ਬਹਿ ਜਾਂਦੀ, ਬੜਾ ਤੰਗ ਕੀਤਾ। ਤੁਸੀਂ ਕਿੱਥੇ ਹੈਗੇ ਹੋ ਹੁਣ, ਕਿੱਥੇ ਹੋ?
ਉਹ ਮੈਂ ਤੇਰੇ ਘਰਾਂ ਦੇ ਲਾਗੇ ਹੀ ਹੈਗੀ ਆਂ।
ਮੇਰੀ ਸੁਣ ਲਓ ਗੱਲ, ਜੇ ਤੇ ਮੇਰੇ ਘਰ ਦੇ ਕੋਲ ਹੋ ਨਾ, ਐਸੇ ਟਾਈਮ ਮੇਰੇ ਘਰ ਆਓ। ਹੁਣੇ ਮੈਂ ਬਹਿ ਕੇ ਗੱਲ ਕਰਨੀ ਤੁਹਾਡੇ ਨਾਲ, ਹੁਣੇ ਹੀ।
ਨੀ ਮੇਰੀ ਗੱਲ ਸੁਣ, ਆਵਾਂਗੀ ਤੇਰੇ ਘਰ। ਇੱਕ ਤਾਂ ਤੇਰੀ ਸੜੀ ਜਿਹੀ ਬੁੱਢੀ ਜਿਹੜੀ ਮੇਰੇ ਮੱਥੇ ਲੱਗ ਜਾਂਦੀ ਓ।
ਉਹ ਬੁੱਢੀ ਬੱਢੀ ਦਾ ਨਾਮ ਨਾ ਲਓ, ਮੇਰੀ ਬੁੱਢੀ ਘਰ ਨਹੀਂ ਹੈਗੀ, ਉਹਨੇ ਕੱਪੜੇ ਪਾਏ ਤੇ ਤੁਰ ਪਈ ਕਿਤੇ, ਚੱਲ ਗਈ ਮਾਤਾ, ਬੁੱਢੀ ਘਰ ਨਹੀਂ, ਸਮਝ ਗੱਲ, ਛੇਤੀ ਆ।
ਚੱਲ ਅੱਛਾ, ਆਨੀ ਆਂ ਫਿਰ।
ਜਲਦੀ ਆ ਜਾ ਫਿਰ।
ਆਨੀ ਆਂ, ਆਨੀ ਆਂ।
ਰੁਕਣਾ ਨਾ, ਗੱਲਾਂ ਨਾ ਮਾਰਨਾ ਕਿਤੇ।
ਅੱਛਾ ਅੱਛਾ, ਆਨੀ ਆਂ, ਆਨੀ ਆਂ।
ਓਕੇ।
ਓਕੇ।
ਆ ਜਾ।
ਹਾਏ, ਕਿੰਨਾ ਟਾਈਮ ਹੋ ਗਿਆ, ਕਹਿੰਦੀ ਆ ਜਾਂਗੀ, ਆ ਜਾਂਗੀ, ਹਾਲੇ ਤੱਕ ਆਈ ਨਹੀਂ ਹੈਗੀ।
ਲੈ, ਆ ਗਈ ਆ ਰਿੱਧੀ ਪੁੱਤਰ, ਆ ਗਈ ਆ।
ਆ ਗਈ?
ਹਾਂ, ਆ ਗਈ, ਆ ਗਈ। ਹਾਂ, ਦੱਸ।
ਪਾਣੀ ਆ ਪਾਣੀ ਪੀਣਾ ਹੈ?
ਮੈਨੂੰ ਤੇ ਚਿੰਤਾ ਹੀ ਪੈ ਗਈ। ਨਹੀਂ, ਪਾਣੀ ਪੂਣੀ ਛੱਡ ਤੂੰ, ਪਹਿਲਾਂ ਮੈਨੂੰ ਗੱਲ ਦੱਸ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਮੈਂ ਚੱਲ ਜਾਣਾ, ਮੈਂ ਉਹਦੇ ਮੱਥੇ ਨਹੀਂ ਲੱਗਣਾ ਚਾਹੁੰਦੀ। ਗੱਲ ਕਰ ਤੂੰ।
ਗੱਲ ਕੀ ਕਰਾਂ, ਜੋ ਸਵੇਰੇ ਉੱਠਦੀ ਆ ਹੈ, ਉੱਠਦੀ ਵੀ ਬਾਅਦ ਚੋਂ, ਜਿਹੜਾ ਮੈਂ ਕੰਮ ਕੀਤਾ ਹੋਇਆ ਉਹਦੇ ਚੋਂ ਨੁਕਸ ਕੱਢ ਦਿੰਦੀ ਜੇ ਨਾਲ ਹੀ। ਆ ਕੇਲੇ ਪਏ ਸੀ, ਕੇਲਿਆਂ ਤੇ ਕੱਪੜਾ ਕਿਉਂ ਨਹੀਂ ਦਿੱਤਾ? ਨਹੀਂ, ਜੇ ਮੈਂ ਨਹੀਂ ਦਿੱਤਾ, ਮੈਨੂੰ ਹੋਰ ਇੰਨੇ ਕੰਮ ਸੀ ਤੇ ਤੁਸੀਂ ਦੇ ਦਿਓ। ਤੁਹਾਡੇ ਹੱਥਾਂ ਨੂੰ ਮਹਿੰਦੀ ਲੱਗੀ ਸੀ? ਮੰਮੀ, ਜੇ ਮੈਂ ਮਸ਼ੀਨ ਲਾਨੀ ਆ ਕੱਪੜੇ ਧੋਣ ਦੀ, ਦੇਖੋ, ਬੱਚਿਆਂ ਦੇ ਪਹਿਲੇ ਕੱਪੜੇ ਧੋਣੇ, ਫਿਰ ਵੱਡਿਆਂ ਦੇ ਧੋਣੇ, ਮਸ਼ੀਨ 'ਚ ਇੱਕ ਇੱਕ ਹੀ ਗੇੜਾ ਕੱਢਣਾ। ਇਹ ਪਤਾ ਕੀ ਕਹਿੰਦੀ? ਮਸ਼ੀਨ ਤੇ ਤੇਰੀ ਚਲਦੀ ਰਹਿੰਦੀ 2-2, 3-3 ਘੰਟੇ, ਮਸ਼ੀਨ ਦੇ ਨਾਲ ਤੂੰ ਮੋਟਰ ਵੀ ਚਲਾਨੀ। ਹੁਣ ਮੈਂ ਕਿੰਨਾ ਧੋਵਾਂ ਪਾਣੀ? ਐਦਾਂ ਹੰਗਾਲਾਂ, ਐਦਾਂ ਐਦਾਂ ਦੋ ਪਾਣੀਆਂ 'ਚ? ਪਾਣੀ ਸਾਫ਼ ਆਏਗਾ ਤੇ ਸਾਫ਼ ਕੱਪੜੇ ਧੁੱਪਣਗੇ। ਇੰਨਾ ਦੁਖੀ ਕਰਦੀ, ਇੰਨਾ। ਫਿਰ ਮੈਨੂੰ ਕਹਿੰਦੀ, ਤੂੰ ਨਾ ਫੁਲਕਾ ਵੇਲ ਕੇ ਤੇ ਗੈਸ ਸਿਮ ਤੇ ਨਹੀਂ ਕਰਦੀ। ਹੈਂ, ਕੀ ਕਰਾਂ? ਤੇਜ਼ ਗੈਸ ਬੱਲੇਗਾ ਤੇ ਫੁਲਕਾ ਬਣੇਗਾ। ਦੱਸੋ ਮੈਂ ਕਿੱਥੇ ਗਲਤ ਆ? ਮੇਰਾ ਦਿਲ ਕਰਦਾ ਮਤਲਬ ਮਰੋ।
ਨਹੀਂ, ਮੇਰੀ ਗੱਲ ਸੁਣ, ਤੇਰੀਆਂ ਤੇ ਮੈਂ ਰੋਜ਼ ਫੋਨ ਤੇ ਸੁਣਦੀ ਆ, ਹੁਣ ਤੂੰ ਮੇਰੀਆਂ ਵੀ ਸੁਣ। ਤੇਰੇ ਕੋਲ ਨਾ ਜਿੰਨਾ ਕੁ ਕੰਮ ਹੁੰਦਾ ਈ, ਓਨਾ ਕੁ ਕਰਿਆ ਕਰ। ਉਹਨੂੰ ਬੋਲਦੀ ਬੋਲ ਲੈਣ ਦਿਆ ਕਰ। ਇੱਧਰੋਂ ਸੁਣਿਆ ਕਰ ਤੇ ਇੱਧਰੋਂ ਕੱਢ ਦਿਆ ਕਰ। ਉਹਦੀ ਆਦਤ ਪੈ ਚੁੱਕੀ ਬੋਲਣ ਦੀ। ਤੂੰ ਨਾ ਉਹਨੂੰ ਖਿੱਚ ਕੇ ਰੱਖ, ਮੈਂ ਤੈਨੂੰ ਦੱਸਾਂ।
ਕਿੰਨਾ ਕੁ ਖਿੱਚਾਂ?
ਬਸ ਤੂੰ, ਤੇਰਾ ਧਿਆਨ ਖਿੱਚਣ 'ਚ ਹੀ ਹੋਣਾ ਚਾਹੀਦਾ। ਜਦੋਂ ਬੋਲੇ, ਉਹਨੂੰ ਤਾਰ ਤਾਰ ਜਵਾਬ ਦਿੱਤਾ ਉਹਨੂੰ, ਆਪਣੀ ਮਸਤੀ ਦਾ ਕੰਮ ਜਿਹੜਾ ਕਰਨਾ ਉਹ ਕਰੀ ਜਾ।
ਨਹੀਂ ਸੁਣਦੀ ਹੈ ਕੋਈ ਕੰਮ ਕਰਕੇ। ਮੈਂ ਸਵੇਰੇ ਤੜਕੇ ਉੱਠਦੀ ਆ, ਸਾਰੇ ਕੰਮ ਕਰਦੀ ਆ, ਐ ਮਹਾਰਾਣੀ ਉੱਠ ਕੇ ਆਹ ਕੀਤਾ, ਆਹ ਨੂੰ ਐਦਾਂ ਕਰ ਦੇਣਾ ਸੀ, ਇਹਨੂੰ ਐਦਾਂ। ਉਹ ਕੰਘੀ ਵਾਵਾਂ, ਕੰਘੀ ਵਾਹਣ ਤੋਂ ਰੋਕਦੀ। ਉਹ ਥੱਲੇ ਬੇਟਾ ਜੀ ਵਾਲ ਡਿੱਗ ਗਏ ਹੋਣੇ ਆ, ਤੁਹਾਨੂੰ ਪਤਾ ਨਹੀਂ ਲੱਗਦਾ, ਵਾਲ ਇਕੱਠੇ ਕਰ ਲਓ। ਨਹੀਂ, ਮੈਨੂੰ ਨਹੀਂ ਪਤਾ।
ਬੋਲਣ ਦਿਆ ਕਰ ਤੂੰ ਉਹਨੂੰ। ਜੋ ਤੇਰਾ ਮਨ ਕਰਦਾ ਨਾ, ਖੁਸ਼ ਹੋ ਕੇ ਤੂੰ ਆਪਣਾ ਕੰਮ ਕਰ ਖੁਸ਼ੀ ਨਾਲ। ਜਿੰਨਾ ਕੁ ਹੁੰਦਾ ਤੇਰੇ ਕੋਲ ਕਰਿਆ ਕਰ, ਬਾਕੀ ਆਰਾਮ ਕਰਿਆ ਕਰ। ਉਹਨੂੰ ਬੋਲ ਲੈਣ ਦੇ, ਬੋਲਣ ਦੇ ਤੂੰ ਉਹਨੂੰ। ਜਦ ਬਹੁਤੀ ਤੜਫੜ ਕਰਦੀ ਹੈ ਨਾ, ਆਪਣੀ ਰੋਟੀ ਬਣਾ, ਆਪਣੇ ਬੰਦੇ ਦੀ ਬਣਾ, ਬੱਚਿਆਂ ਦੀ ਬਣਾ ਤੇ ਆਰਾਮ ਨਾਲ ਬਹਿ ਕੇ ਕਮਰੇ 'ਚ ਖਾ। ਇਹੋ ਜਿਹੀਆਂ ਨਾ ਚਾਰ ਦਿਨਾਂ 'ਚ ਫਿਰ ਸਿੱਧੀਆਂ ਹੋ ਜਾਂਦੀਆਂ ਹੁੰਦੀਆਂ।
ਉਹ ਕੀ ਦਫਾ ਕਰ, ਉਹ ਬੜੀ ਤੇਜ਼ ਜੇ ਬੁੱਢੜੀ। ਉਹ ਕੀ ਬਣਾ ਕੇ ਨਿਆਣਿਆਂ ਦੀ ਰੋਟੀ ਸਾਈਡ ਤੇ ਹੋਈਆਂ, ਤੁਹਾਨੂੰ ਨਹੀਂ ਪਤਾ ਇਹਦਾ। ਉਹ ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਉਹ ਮਾਸੀ ਜੋ ਕਹਿੰਦੀ ਸੀ ਨਾ, ਬਿਲਕੁਲ ਸਹੀ ਕਹਿੰਦੀ ਸੀ। ਉਹ ਮਾਸੀ ਕਹਿੰਦੀ ਸੀ, ਉਹ ਮੁੰਡਾ ਜਿਹੜਾ ਹੈਗਾ ਈ ਬੜਾ ਸ਼ਰੀਫ ਈ ਭੋਲਾ, ਉਹ ਜਿਹੜੀ ਉਹਨਾਂ ਦੀ ਬੁੱਢੀ ਹੈਗੀ ਉਹ ਨਾ, ਉਹ ਤੇਜ਼ ਈ। ਤੇ ਤੁਸੀਂ ਮਾਸੀ ਦੀ ਇੱਕ ਗੱਲ ਨਹੀਂ ਸੁਣੀ। ਆ ਵੇਖ ਲਓ, ਆ ਵੇਖ ਲਓ, ਭੁਗਤੋ, ਭੁਗਤੋ ਉਹਨੂੰ ਹੁਣ ਤੁਸੀਂ।
ਹੈਂ, ਮੇਰੇ ਪੱਲੇ ਪਾਤੀ। ਹਾਏ ਰੱਬਾ ਮੇਰਿਆ, ਹਾਏ ਮੈਂ ਕਿੱਦਾਂ ਰੋਟੀ ਨਾਲ ਰੋਟੀ ਦਿੰਨੀ, ਪਾਣੀ ਨਾਲ ਪਾਣੀ, ਨਾਲੇ ਦੇ ਕੱਪੜੇ ਧੋ ਕੇ ਇਹਨਾਂ ਨੂੰ ਦਿੰਨੀ, ਫਿਰ ਨੁਕਸ ਕੱਢੀ ਜਾਏਗੀ, ਕੱਢੀ ਜਾਏਗੀ।
ਨੀ ਛੱਡ ਖਹਿੜਾ, ਮੇਰੀ ਗੱਲ ਸੁਣ।
ਉਹ ਚੁੱਪ ਕਰ ਮੰਮੀ, ਉਹ ਤੁਹਾਨੂੰ ਨਹੀਂ ਪਤਾ, ਉਹ ਆਪਣੇ ਆਪ 'ਚ ਤਾਂ ਤੁਸੀਂ ਬੰਦੇ ਹੋ, ਉਹ ਮਾਂ ਬੰਦੀ ਹੂੰ, ਪਰ ਹੈਗੀ ਮੇਰੀ ਸੱਸ ਆ।
ਨੀ ਮੇਰੀ ਗੱਲ ਸੁਣ, ਤੂੰ ਆਹ ਗੱਲ ਕਹਿਨੀ ਹੈ ਨਾ, ਸੱਸਾਂ ਕਦੀ ਮਾਵਾਂ ਨਹੀਂ ਬਣਦੀਆਂ ਹੁੰਦੀਆਂ। ਮੈਂ ਤੈਨੂੰ ਦੱਸਾਂ, ਤੂੰ ਸੱਸ ਨੂੰ ਸੱਸ ਦੇ ਟਿਕਾਣੇ ਤੇ ਰਹਿਣ ਦੇ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ ਲੈ, ਤੂੰ ਨਾ ਮੇਰੇ ਵੱਲ ਵੇਖ ਤੂੰ, ਮੈਂ ਆਪਣੀ ਨੂੰਹ ਰੱਖੀ ਕਿ ਨਹੀਂ ਜੁੱਤੀ ਦੇ ਥੱਲੇ, ਹੈਂ? ਰੱਖੀ ਕਿ ਨਹੀਂ ਟਿਕਾਣੇ ਲਾ ਕੇ?
ਉਹ ਤੁਸੀਂ
ਟਿਕਾਣੇ ਲਾ ਕੇ ਰੱਖੀ ਜੁੱਤੀ ਦੇ ਥੱਲੇ। ਡਰਦੀ ਆ ਕਿ ਨਹੀਂ?
ਕੀ ਕਿਹਾ?
ਉਹ ਮੈਂ ਆਪਣੀ ਨੂੰਹ ਨੂੰ ਖੰਘਣ ਨਹੀਂ ਦਿੰਦੀ, ਖੰਘ ਕੇ ਦਿਖਾਵੇ ਕਿਤੇ ਮੇਰੇ ਕੋਲੋਂ ਬਿਨਾਂ।
ਹਾਏ ਰੱਬਾ, ਮੈਂ ਕੀ ਕਰਨ ਡਈ ਆ?
ਭੈਣ ਜੀ, ਇੱਥੇ ਹੀ ਰੱਖ ਦੇ। ਕਿੰਨੀ ਵਾਰੀ ਕਿਹਾ ਸਾਂਭਿਆ ਕਰ।
ਜਸਵੀਰ।
ਮੰਜੂ ਭੈਣ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਬੜਾ ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ। ਬੜੇ ਦਿਨਾਂ ਬਾਅਦ ਚੱਕਰ ਲਾਇਆ ਈ।
ਘਰਾਂ ਦੇ ਕੰਮ ਹੀ ਨਹੀਂ ਖਤਮ ਹੁੰਦੇ, ਮੈਂ ਕਿਹਾ ਚੱਲ ਅੱਜ ਮਿਲ ਕੇ ਆਵਾਂ।
ਚੱਲ ਆ ਜਾ ਬਹਿ। ਮੈਨੂੰ ਦੱਸ, ਮੇਰੀ ਭੈਣ ਆਈ ਆ, ਕੀ ਖਾਣਾ ਹੈਗਾ?
ਖਾਣਾ ਕੁਛ ਨਹੀਂ, ਤੁਸੀਂ ਬੈਠੋ, ਬਸ ਤੁਹਾਡੇ ਨਾਲ ਗੱਲ ਹੀ ਕਰਨ ਆਈ ਹਾਂ।
ਨੀ ਕਿਹੜੀਆਂ ਗੱਲਾਂ ਨੇ ਜਿਹੜੀਆਂ ਤੂੰ ਮੇਰੇ ਨਾਲ ਕਰਨ ਆ ਗਈ?
ਕੀ ਦੱਸਾਂ ਭੈਣ।
ਘਰ ਸਭ ਕੁਝ ਠੀਕ ਤੇ ਹੈਗਾ ਨਾ?
ਕੀ ਠੀਕ ਹੈ ਤੇ ਕੀ ਨਹੀਂ ਠੀਕ।
ਕੀ ਗੱਲ ਹੈ?
ਨੀ ਭੈਣ, ਵਹੁਟੀ ਨੂੰ ਚੰਗੀਆਂ ਗੱਲਾਂ ਸਮਝਾਨੀ ਆ, ਹਰ ਇੱਕ ਗੱਲ ਦਾ ਪੁੱਠਾ ਮਤਲਬ ਕੱਢ ਲੈਂਦੀ ਆ, ਹਰ ਇੱਕ ਗੱਲ ਦਾ ਪੁੱਠਾ ਮਤਲਬ। ਛੋਟੀ ਜਿੰਨੀ ਗੱਲ ਨੂੰ ਐਡਾ ਪਤੰਗੜ ਬਣਾ ਲੈਂਦੀ ਆ ਨਾ, ਕੋਈ ਹੱਦ ਹੀ ਨਹੀਂ। ਦੱਸ, ਮਾੜੀਆਂ ਗੱਲਾਂ ਸਮਝਾਨੀ ਆ? ਜੇ ਪਾਣੀ ਪੀਣ ਲੱਗਦੀ ਉਹ ਤੇ ਕਹਿੰਦੀ ਇਸ ਤਰ੍ਹਾਂ ਪੀ ਲੈ, ਉਹ ਟੁੱਟੇ ਮੂੰਹ ਨਾਲ ਨੇ ਤਾਂ ਟਟ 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 ਕਰਦੇ ਜਵਾਬ। ਹਾਏ ਤੇ ਅਸੀਂ ਇਹੋ ਜਿਹੀਆਂ ਸੱਸਾਂ ਹੀ ਨਹੀਂ ਹੈਗੀਆਂ। ਧੀਆਂ ਬਣਾ ਕੇ ਰੱਖਿਆ ਹੋਇਆ ਈ ਤੇ ਫਿਰ ਵੇਲਾ ਸਿਰ ਤੇ ਚੜ੍ਹਦੀਆਂ, ਤੇ ਜੇ ਨੂੰਹਾਂ ਬਣਾ ਲੈਂਦੇ ਤੇ ਅਸੀਂ ਤੇ ਗੇਟੋਂ ਹੀ ਬਾਹਰ ਹੋਣਾ ਸੀ। ਕੋਈ ਸਮਝ ਨਹੀਂ ਲੱਗਦੀ ਪਈ ਜਸਵੀਰ, ਮੈਨੂੰ ਤੇ ਬਿਲਕੁਲ ਨਹੀਂ ਸਮਝ ਲੱਗਦੀ ਪਈ।
ਮੰਜੂ, ਇਹ ਤੇਰੀ ਕਹਾਣੀ ਨਹੀਂ ਹੈਗੀ।
ਇਹ ਹਰ ਇੱਕ ਘਰ ਦੀ ਕਹਾਣੀ ਆ। ਨੂੰਹਾਂ ਨੂੰ ਆਪਾਂ ਕਹਿ ਤੇ ਦਿੰਨੇ ਆ ਕਿ ਸਾਡੀਆਂ ਧੀਆਂ, ਧੀਆਂ ਬਣਾ ਕੇ ਰੱਖਦੇ ਵੀ ਆ, ਪਰ ਪਤਾ ਨਹੀਂ ਕੀ ਗੱਲ ਹੈ, ਉਹ ਧੀਆਂ ਬਣਨ ਨੂੰ ਤਿਆਰ ਹੀ ਨਹੀਂ ਹੈਗੀਆਂ।
ਦੇਖ ਲੈ ਕਿੰਨੀਆਂ ਸਹਿੰਦੇ ਸੀ ਅਸੀਂ। ਸਾਡੀ ਸੱਸ ਨੇ ਕੁਛ ਵੀ ਕਹਿਣਾ ਨਾ, ਅਸੀਂ ਕਹਿਣਾ ਠੀਕ ਹੈ, ਠੀਕ ਹੈ ਬੀਜੀ, ਬੀਜੀ ਠੀਕ ਹੈ। ਕਿੰਨਾ ਕੰਮ ਕਰੀਦਾ ਸੀ ਪਹਿਲਾਂ ਤੇ ਵੇਲਾ ਹੱਥਾਂ ਨਾਲ ਹੀ ਕੱਪੜੇ ਧੋਈਦੇ ਸੀ ਤੇ ਇਹ ਬਰੱਸ਼ ਮਾਰ ਮਾਰ ਕੇ ਚਿੱਟੇ ਕਰੀਦੇ ਸੀ, ਤੇ ਹੁਣ ਮਸ਼ੀਨਾਂ ਚਲਾਉਂਦੀਆਂ ਈ ਤੇ ਫੇਰ ਕਲਪਦੀਆਂ।
ਨਹੀਂ ਮੰਜੂ, ਤੂੰ ਜੋ ਮਰਜ਼ੀ ਕਰ ਲਾ, ਭਾਵੇਂ ਹੱਥਾਂ ਨਾਲ ਕੱਪੜੇ ਧਵਾ ਲਾ ਤੇ ਭਾਵੇਂ ਧਵਾ ਲਾ ਮਸ਼ੀਨਾਂ ਨਾਲ, ਉਹਨਾਂ ਦੇ ਦਿਮਾਗ 'ਚ ਇੱਕੋ ਗੱਲ ਬੈਠੀ ਆ ਕਿ ਧੀਆਂ ਸਿਰਫ ਆਪਾਂ ਆਪਣੇ ਮਾਂ-ਪਿਓ ਦੀਆਂ ਹੀ ਆ।
ਬਸ।
ਇਹ ਸਾਡੇ ਸੱਸ ਸਹੁਰਾ, ਉਹ ਸਾਨੂੰ ਉਸੇ ਨਜ਼ਰ ਨਾਲ ਹੀ ਵੇਖਦੀਆਂ। ਮੇਰੀ ਨੂੰਹ ਵੀ ਇਸ ਤਰ੍ਹਾਂ ਹੀ ਕਰਦੀ ਹੈ। ਤੈਨੂੰ ਪਤਾ ਹੈ, ਮੇਰੀ ਕੋਈ ਧੀ ਨਹੀਂ ਹੈਗੀ। ਮੈਂ ਵੀ ਇਹ ਸੋਚਦੀ ਹੁੰਦੀ ਸੀ ਕਿ ਮੇਰਾ ਇੱਕੋ ਇੱਕ ਮੁੰਡਾ ਹੈਗਾ, ਮੈਂ ਸਾਰੇ ਚਾਅ ਉਹਦੇ ਲਾਵਾਂਗੀ। ਉਹ ਮੇਰੀ ਨੂੰਹ ਨਹੀਂ, ਮੈਂ ਉਹਨੂੰ ਆਪਣੀ ਧੀ ਬਣਾਵਾਂਗੀ।
ਬਣਾਇਆ ਵੀ ਹੈ ਭੈਣ, ਐ ਥੋੜੀ ਨਹੀਂ ਬਣਾਇਆ ਹੈ ਅਸੀਂ।
ਨਹੀਂ ਮੰਜੂ, ਬਣਾਇਆ ਤੇ ਆਪਾਂ ਏ।
ਉਹਨਾਂ ਨੇ ਨਹੀਂ ਬਣਾਇਆ ਸਾਨੂੰ ਆਪਣੀਆਂ।
ਉਹਨਾਂ ਨੇ ਸਾਨੂੰ ਮਾਵਾਂ ਤੇ ਨਹੀਂ ਨਾ ਬਣਾਇਆ।
ਬਿਲਕੁਲ ਨਹੀਂ ਬਣਾਇਆ।
ਉਹਨਾਂ ਨੇ ਸਾਨੂੰ ਸੱਸਾਂ ਹੀ ਸਮਝਿਆ। ਉਹ ਸਾਡੇ ਨਾਲ ਉਤਰਾ ਕਰਦੀਆਂ ਜਿਤਨਾ ਇੱਕ ਨੂੰਹ ਸੱਸ ਨਾਲ ਕਰਦੀ ਆ। ਮਾਵਾਂ ਤੇ ਸਾਨੂੰ ਸਮਝਦੀਆਂ ਹੀ ਨਹੀਂ, ਆਪਾਂ ਧੀਆਂ ਬਣਾ ਲਿਆ। ਮੈਨੂੰ ਵੀ ਬੜਾ ਕੁਝ ਕਹਿੰਦੀ ਆ ਕਿ ਜਿਸ ਤਰ੍ਹਾਂ ਆਪਾਂ ਉਹਨੂੰ ਧੀਆਂ ਨਾਲ ਕਰਦੇ ਸੀ ਨਾ, ਆਪਣੀ ਧੀ ਨੂੰ ਜਦੋਂ ਬਾਜ਼ਾਰ ਜਾਣਾ, ਕੋਈ ਸੂਟ ਪਸੰਦ ਆਣਾ, ਲੈ ਦੇਣਾ, ਉਸੇ ਤਰ੍ਹਾਂ ਆਪਾਂ ਨੂੰਹਾਂ ਨੂੰ ਵੀ ਕਰਦੀਆਂ।
ਭੈਣ, ਡਬਲ ਕਰੀਦਾ ਵਾ, ਫਿਰ ਮੂੰਹ ਮੋਟੇ ਦੇ ਮੋਟੇ। ਬੱਚਿਆਂ ਨੂੰ ਹਰ ਇੱਕ ਨੂੰ ਕਰੀਦਾ ਹੀ ਹੈ, ਕਿਸੇ ਚੀਜ਼ ਥੋੜੇ ਛੱਡਿਆ ਥੋੜੀ ਹੋਇਆ ਵਾ। ਪਰ ਫਿਰ ਨਾ ਮਾੜੀ ਜਿੰਨੀ ਗੱਲ ਕਹਿ ਦੋ, ਗੱਲ ਦਾ ਪਹਾੜ ਬਣਾ ਲੈਂਦੇ ਆ ਕਿ ਛੋਟੀ ਛੋਟੀ ਗੱਲ ਤੋਂ ਏਡੀ ਏਡੀ ਵੱਡੀ ਗੱਲ। ਤੇ ਮੈਂ ਇੱਕ ਗੱਲ ਦੱਸਾਂ, ਅਸੀਂ ਤਾਂ ਧੀਆਂ ਬਣਾ ਲਿਆ, ਪਰ ਅੱਗੋਂ ਉਹਨਾਂ ਦੀਆਂ ਮਾਵਾਂ ਨੂੰ ਵੀ ਤੇ ਚਾਹੀਦਾ ਵਾ ਨਾ ਕਿ ਤੁਹਾਡੀ ਸੱਸ ਕੀ ਤੁਹਾਡੇ ਨਾਲ ਕਰਦੀ ਪਈ ਹੈ ਤੇ ਅਸੀਂ ਉਹਨਾਂ ਨੂੰ ਕੀ ਕਹਿਣਾ। ਇੱਕ ਮਾਂ ਸਹੀ ਉਹਨਾਂ ਨੂੰ ਮੱਤ ਦੇ ਦੇਵੇ ਨਾ ਤੇ ਧੀਆਂ ਝੱਟ ਸੁਧਰ ਜਾਂਦੀਆਂ। ਜਦੋਂ ਮਾਂ ਪੁੱਠੀ ਮੱਤ ਦੇ ਦੇ ਨਾ ਧੀ ਨੂੰ, ਉਹ ਕਰਨ ਦੇ ਕਰਦੀ ਹੈ ਤੇ ਦਫਾ ਕਰ ਉਹਨੂੰ।
ਪਰ ਮੰਜੂ, ਆਪਾਂ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਉਹਨਾਂ ਦੀ ਮਾਂ ਸਿਖਾਉਂਦੀ ਆ? ਆਪਾਂ ਨਹੀਂ ਕਹਿ ਸਕਦੇ। ਹੋ ਸਕਦਾ ਹੈ ਕਿ ਮਾਂ ਧੀ ਨੂੰ ਚੰਗੀ ਮੱਤ ਦਿੰਦੀ ਹੋਵੇ।
ਭੈਣ, ਸੋਚ ਇੱਕ ਮਾਂ ਹੀ ਹੋਵੇਗੀ ਜਿਹੜੀ ਧੀ ਨੂੰ ਚੰਗੀ ਮੱਤ ਦਿੰਦੀ ਹੋਏਗੀ, ਪਰ ਉਹ ਵੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸੱਸ ਨੇ ਸੱਸ ਰਹਿਣਾ ਈ ਤੇ ਮਾਂ ਨੇ ਮਾਂ ਹੀ ਰਹਿਣਾ ਈ। ਮਾਂ ਕਿੰਨੀ ਵਾਰੀ ਡਾਂਟ ਲੈਂਦੀ ਆਪਣੀ ਧੀ ਨੂੰ ਤੇ ਧੀ ਜਰਾ ਗੁੱਸਾ ਨਹੀਂ ਕਰਦੀ, ਫਿਰ 2 ਘੰਟੇ ਬਾਅਦ ਜਾਂ 3 ਘੰਟੇ ਬਾਅਦ ਆਪਣੀ ਮਾਂ ਦਾ ਉਹਨੇ ਹਾਲ ਪੁੱਛ ਹੀ ਲੈਣਾ। ਤੇ ਜੇ ਸੱਸ ਨੇ ਇੱਕ ਵਾਰੀ ਵੀ ਇੰਨੀ ਜਿੰਨੀ ਗੱਲ ਕਹਿਤੀ ਨਾ, ਤੇ 10 ਦਿਨ ਉਹਨਾਂ ਦਾ ਬੁੱਥਾ ਸੁੱਜਿਆ ਰਹਿਣਾ ਈ। ਬਸ ਉੱਪਰੋਂ ਉੱਪਰੋਂ ਦਿਖਾਵੇ ਵਾਸਤੇ ਭਾਵੇਂ ਗੱਲ ਕਰ ਲੈਣ, ਮੰਮੀ ਇੰਜ ਤੇ ਮੰਮੀ ਇੰਜ। ਪਰ ਜਸਬੀਰ, ਤੂੰ ਭੁੱਲ ਜਾ ਕਿ ਨੂੰਹਾਂ ਵੀ ਕਦੀ ਧੀਆਂ ਬਣਨਗੀਆਂ।
ਸਹੀ ਗੱਲ ਕਿਹਾ ਮੰਜੂ ਭੈਣ ਤੂੰ। ਸੱਸ ਮਾਂ ਬਣ ਸਕਦੀ ਆ, ਪਰ ਨੂੰਹ ਧੀ ਨਹੀਂ ਬਣ ਸਕਦੀ। ਜਿੰਨਾ ਮਰਜ਼ੀ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰੀਏ, ਸਾਰਾ ਘਰ ਬਾਰ ਉਹਨਾਂ ਦੇ ਹਵਾਲੇ ਕਰ ਦਈਏ, ਆਂਦਿਆਂ ਉਹਨਾਂ ਨੂੰ ਆਪਣੀਆਂ ਲੋਕਰ ਦੀਆਂ ਚਾਬੀਆਂ ਵੀ ਫੜਾ ਦਈਏ ਤੇ ਕਹਿ ਦਈਏ ਕਿ ਤੁਸੀਂ ਸਾਡੀਆਂ ਧੀਆਂ ਜੇ, ਪਰ ਉਹਨਾਂ ਦੇ ਦਿਮਾਗ 'ਚ ਇੱਕ ਸੋਚ ਬਣੀ ਹੋਈ ਆ, ਸੱਸ ਕਦੀ ਮਾਂ ਨਹੀਂ ਬਣ ਸਕਦੀ। ਪਰ ਉਹ ਚਾਹੁੰਦੀਆਂ ਕਿ ਹਰ ਜਗ੍ਹਾ ਸੱਸ ਝੁਕੇ, ਆਪਾਂ ਨਾ ਝੁਕੀਏ। ਕਹਿਣਗੀਆਂ, ਇਹ ਤਾਂ ਪਾਗਲ ਆ।
ਸਹੀ ਗੱਲ।
ਝੱਗਾ ਚੁੱਕੋ ਤੇ ਢਿੱਡ ਆਪਣਾ ਨੰਗਾ ਹੋਣਾ, ਕਿਸੇ ਦਾ ਨਹੀਂ ਹੋਣਾ। ਜੇ ਆਪਾਂ ਬਾਹਰ ਜਾ ਕੇ ਰੌਲਾ ਪਾਵਾਂਗੇ ਨਾ ਕਿ ਸਾਡੀਆਂ ਨੂੰਹਾਂ ਇਸ ਤਰ੍ਹਾਂ ਕਹਿੰਦੀਆਂ, ਤੇ ਲੋਕਾਂ ਨੇ ਇੱਕ ਦੀਆਂ ਚਾਰ ਕਰਨੀਆਂ। ਇਸ ਕਰਕੇ ਮੰਜੂ, ਅੱਜ ਤੂੰ ਇਹ ਗੱਲ ਮੇਰੇ ਨਾਲ ਕਰ ਲਈ ਹੈ, ਪਰ ਬਾਹਰ ਨਾ ਕਿਸੇ ਨਾਲ ਕਰੀਂ।
ਦੇਖ ਜਸਬੀਰ, ਤੇਰੇ ਨਾਲ ਜ਼ਿਆਦਾ ਨਾ ਮੈਨੂੰ ਚਿੰਤਾ ਹੁੰਦੀ ਹੈ। ਮੈਂ ਕਦੇ ਕਿਸੇ ਨਾਲ ਗੱਲ ਨਹੀਂ ਕਰਦੀ। ਮੈਂ ਗਲੀ ਦੇ ਵਿੱਚ ਨਾ ਸਿਰਫ ਇੱਕੋ ਸਹੇਲੀ ਬਣਾਈ ਹੋਈ ਹੈ, ਉਹ ਹੈ ਤੂੰ। ਤੂੰ ਮਰ ਜਾਏਂਗੀ ਪਰ ਦਿਲ ਦੀ ਗੱਲ ਨਹੀਂ ਦੱਸੇਂਗੀ। ਤੇ ਜੇ ਤੁਸੀਂ ਵੀ ਮੇਰੇ ਨਾਲ ਕਰਕੇ ਜਾਂਦੇ ਹੋ ਨਾ, ਤੇ ਮੈਂ ਵੀ ਨਹੀਂ ਕਿਸੇ ਨੂੰ ਦੱਸਦੀ। ਬੜਾ ਵੱਡਾ ਢਿੱਡ ਆ ਮੇਰਾ।
ਮੰਜੂ, ਹੁਣ ਤਾਂ ਬਸ ਇਹੋ ਹੱਲ ਹੈਗਾ ਏ। ਉਹ ਸਾਡੀਆਂ ਧੀਆਂ ਬਣਨ ਭਾਵੇਂ ਨਾ ਬਣਨ, ਪਰ ਸਾਡਾ ਫਰਜ਼ ਆ ਉਹਨਾਂ ਦੀ ਮਾਂ ਬਣਨਾ, ਉਹਨਾਂ ਨੂੰ ਹਰ ਕੰਮ ਸਿਖਾਣਾ ਜਿਹੜਾ ਕਿ ਆਪਾਂ ਆਪਣੀ ਧੀਆਂ ਨੂੰ ਸਿਖਾਉਂਦੇ ਹਾਂ। ਬਸ ਇਹਦਾ ਇਹੋ ਹੱਲ ਹੈ।
ਕੋਈ ਨਹੀਂ ਜਸਬੀਰ, ਜਿੱਥੇ ਇੰਨੀਆਂ ਸਹੀਆਂ ਵਾ ਤੇ ਉੱਥੇ ਹੋਰ ਸਹੀ, ਪਰ ਕਦੀ ਨਾ ਕਦੀ ਤੇ ਆਪਣੀ ਮਾਂ ਸਮਝਣਗੀਆਂ ਹੀ ਨਾ।
ਸਮਝਣਗੀਆਂ।
ਸਮਝਣਗੀਆਂ ਨਾ।
ਤੇ ਐਸੇ ਤਰ੍ਹਾਂ ਆਪਾਂ ਉਹ ਕੁਝ ਭੈਣਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਭੈਣਾਂ ਹਮੇਸ਼ਾ ਇਹ ਚਾਹੁੰਦੀਆਂ ਕਿ ਆਪਾਂ ਸੱਸ ਨਹੀਂ, ਆਪਾਂ ਮਾਂ ਬਣੀਏ, ਪਰ ਉਹ ਨੂੰਹਾਂ ਨੂੰ ਚਾਹੀਦਾ ਹੈ ਕਿ ਤੁਸੀਂ ਨੂੰਹਾਂ ਨਹੀਂ, ਧੀਆਂ ਬਣੋ।
ਧੀਆਂ।
ਜੇ ਤੁਹਾਡੀ ਸੱਸ ਤੁਹਾਨੂੰ ਮਾਵਾਂ ਵਾਂਗੂ ਟਰੀਟ ਕਰਦੀ ਆ, ਮਾਵਾਂ ਵਾਂਗੂ ਪਿਆਰ ਕਰਦੀ ਆ,
ਤੇ ਉਹਨੂੰ ਵੀ ਉਸ ਤਰ੍ਹਾਂ ਹੀ ਕਰੋ ਤੁਸੀਂ। ਉਹਨੇ ਇਹ ਸਭ ਕੁਝ ਕਿਹਦੇ ਵਾਸਤੇ ਬਣਾਇਆ? ਧੀਆਂ ਪੁੱਤਰਾਂ ਵਾਸਤੇ ਹੀ ਬਣਾਇਆ ਵਾ।
ਪਤਾ ਕੀ ਭੈਣ ਜੀ ਕੀ ਗੱਲ ਆ, ਅੜੀਆਂ ਨੂੰਹਾਂ ਵੀ ਹੁੰਦੀਆਂ, ਇਹ ਵੀ ਕਹਿ ਦਈਏ ਕਿ ਹੁਣ ਇਹਦੇ 'ਚ ਇਹ ਗੱਲ ਕਹੀ ਸ਼ਾਇਦ ਚੰਗੀ ਨਹੀਂ ਲੱਗਦੀ, ਇਹ ਦੂਜਿਆਂ ਦੀ ਮੱਤ ਤੇ ਚੱਲਦੇ ਆ।
ਬਸ।
ਇਹ ਸੋਸ਼ਲ ਮੀਡੀਆ ਰਾਹੀਂ ਜੋ ਵੇਖ ਕੇ ਨੂੰਹ ਸੱਸ ਦੀ ਲੜਾਈ ਐਰਾ ਵਗੈਰਾ ਵੇਖ ਕੇ ਉਹ ਚੀਜ਼ ਨਾ ਆਪਣੇ ਤੇ ਉਹ ਰੂਪ ਧਾਰਨ ਕਰਨ ਦੀ ਕੋਸ਼ਿਸ਼ ਕਰਦੀਆਂ। ਬੱਚੀਆਂ ਹੁੰਦੀਆਂ ਨਹੀਂ ਇਸ ਤਰ੍ਹਾਂ ਦੀਆਂ, ਕੁਝ ਹੁੰਦੀਆਂ ਨੇ, ਉਹ ਰੂਪ ਧਾਰਨ ਦੀ ਕੋਸ਼ਿਸ਼ ਕਰਦੀਆਂ ਕਿ ਸ਼ਾਇਦ ਆਹ ਜਿਹੜਾ ਕੰਮ ਆਪਾਂ ਕਰਨ ਡਏ ਨਾ ਬਹੁਤ ਵਧੀਆ, ਇਹਦੇ ਨਾਲ ਸ਼ਾਇਦ ਸਾਡੀ ਬੱਲੇ ਬੱਲੇ ਹੋਣੀ ਆ, ਸੱਸ ਸਾਡੇ ਤੇ ਮਤਲਬ ਸਾਡੀਆਂ ਗੱਲਾਂ 'ਚ ਆ ਜਾਊਗੀ, ਸੱਸ ਨੂੰ ਆਪਾਂ ਝੁਕਾ ਲਵਾਂਗੇ।
ਬਹੁਤ ਵਧੀਆ, ਪਰ
ਇਹਦੇ 'ਚ ਪੁੱਤਰ ਜੀ
ਝੁਕਾ ਨਹੀਂ ਹੁੰਦਾ, ਆਪਣੀ ਇੱਜ਼ਤ ਘਟਦੀ ਹੈ।
ਬਸ।
ਇੱਜ਼ਤ।
ਤੇ ਇਹ ਸਟੋਰੀ ਬਣਾਉਣ ਦਾ ਇਹੋ ਹੀ ਸਾਡਾ ਮਕਸਦ ਸੀ, ਜਿਹੜੀਆਂ ਨੂੰਹਾਂ ਇਸ ਤਰ੍ਹਾਂ ਕਰਦੀਆਂ, ਉਹ ਨਾ ਕਰਿਆ ਕਰੋ।
ਹਰ ਇੱਕ ਨੂੰ
ਜਿਹੜੀਆਂ ਸੱਸਾਂ ਜੇ ਨੂੰਹਾਂ ਨੂੰ ਕੁਝ ਕਹਿੰਦੀਆਂ ਕਿ ਆਹ ਚੀਜ਼ ਇਸ ਤਰ੍ਹਾਂ ਕਰ, ਆਹ ਚੀਜ਼ ਇਸ ਤਰ੍ਹਾਂ ਕਰ, ਉਹ ਤੁਹਾਨੂੰ ਆਪਣੀ ਧੀ ਮੰਨਦੀਆਂ, ਧੀ ਬਣਾ ਕੇ ਤੁਹਾਨੂੰ ਸਿਖਾਉਂਦੀਆਂ ਐ।
ਤਦ ਹੀ ਸਮਝਾਉਂਦੀਆਂ, ਬੇਟਾ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ ਕਿ ਕਿਤੇ ਤੁਹਾਨੂੰ ਮੱਤ ਆਵੇਗੀ, ਤੁਸੀਂ ਚਾਰ ਬੰਦਿਆਂ ਵਿੱਚ ਕਹੋਗੇ ਵਾਕਈ ਸਾਨੂੰ ਸਭ ਕੁਝ ਆਂਦਾ ਵਾ।
ਸਾਡੀ ਸੱਸ ਨੇ ਸਿਖਾਇਆ ਹੈਗਾ।
ਸਿਖਾ ਗਿਆ।
ਭੈਣ ਜੀ, ਬੜੀਆਂ ਬੜੀਆਂ ਸੱਸਾਂ ਹੀ ਆ ਕਿ ਜਿਹੜੀਆਂ ਇਹ ਚੀਜ਼ਾਂ ਸਿਖਾਉਂਦੀਆਂ ਆਪਣੀਆਂ ਨੂੰਹਾਂ ਨੂੰ। ਕਈ ਸੱਸਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ, ਉਹ ਸੱਸ ਐਕਟਿਵਾ, ਕਾਰ, ਘਰ ਦਾ ਰੋਟੀ ਪਾਣੀ, ਚਾਰ ਬੰਦਿਆਂ ਵਿੱਚ ਬਹਿਣ ਦੀ ਜਾਚ ਸਿਖਾਉਂਦੀਆਂ ਤੇ ਉਹੀ ਨੂੰਹਾਂ ਉੱਠ ਕੇ ਕੱਲ੍ਹ ਨੂੰ ਗੱਲਾਂ ਕਰ
ਕਰਦੀਆਂ। ਤੇ ਹੁਣ ਮੈਨੂੰ ਵੀ ਇੰਨਾ ਕੁਛ ਥੋੜੀ, ਜੋ ਮੈਂ ਆਪਣੀ ਸਿੱਖੀ ਆ ਨਾ, ਮੈਂ ਸਾਰੀ ਆਪਣੀ ਛੋਟੀ ਭੂਆ ਕੋਲੋਂ ਸਿੱਖੀ।
ਹਾਂ, ਤੇ ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਹੁੰਦਾ।
ਭਾਵੇਂ ਚਾਰ ਪ੍ਰਾਹੁਣੇ ਵੀ ਬਹਿ ਜਾਣ ਨਾ ਤੇ ਚਾਰਾਂ ਦੀ ਪਲੇਟਾਂ 'ਚ ਰੋਟੀ ਹੋਵੇਗੀ, ਤੇ ਜੇ ਅਸੀਂ ਆਪਣੀ ਨੂੰਹ ਨੂੰ ਸਿਖਾਨੇ ਪਏ ਆ ਕਿ ਬੇਟਾ ਤੂੰ ਵੀ ਏਦਾਂ ਕਰ, ਹੁਣ ਮੈਂ ਆਪਣੀ ਭੂਆ ਦਾ ਨਾਮ ਲਿੱਤਾ ਵਾ, ਕੱਲ੍ਹ ਨੂੰ ਆਪਣੀ ਸੱਸ ਦਾ ਨਾਮ ਲਵੇਗੀ ਚਾਰ ਵਾਰ, ਮੇਰੀ ਮੰਮੀ ਨੇ
ਮੈਨੂੰ ਜਾਚ ਸਿਖਾਈ ਜੀ। ਚਲੋ ਜੀ, ਜੇ ਤੁਹਾਨੂੰ ਇਹ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। Thank you so much ਜੀ।
Thank you.